ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਦੋ ਕੱਟਾਂ ਦੀ ਵੀਡੀਓ ਸਾਂਝੀ ਕਰਨੀ ਆ। ਇੱਕ ਤਾਂ ਮੰਨ ਕੇ ਚਲੋ ਵੀ ਆਪਾਂ ਡੇਢ ਪੌਣੇ ਦੋ ਸਾਲ ਦੀ ਲਗਭਗ ਹੀ ਕਿਹਾ, ਇੱਕ ਛੋਟਾ ਬੱਚਾ ਸੋਨਾ ਦਿਖਾਉਣਾ ਬੜਾ ਪਿਆਰਾ। ਦੇਖੋ ਬਿਲਕੁਲ ਜੈਡ ਬਲੈਕ ਹੈ, ਪੂਛ ਸਾਰੀ ਕਾਲੀ ਹੈ, ਠੀਕ ਹੈ। ਦੋਨਾਂ ਕੱਟਾਂ ਦਾ ਤੁਹਾਨੂੰ ਥਣ ਚਾਰ ਚਾਰ ਮਿਲਣਗੇ, ਜਿਵੇਂ ਆਹ ਕੱਟੀ ਦੰਦੋਂ ਕਨਫਰਮ ਖੀਰੀ ਮਿਲੂਗੀ। ਤੇ ਬਾਕੀ ਖਰੀਦਣ ਵਾਲਾ ਭਰਾ ਫਿਰ ਵੀ ਕਿਸੇ ਵੀ ਢੰਗ ਦੇ ਕੋਲੇ ਆ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਬਾਕੀ ਕਰਾਂ ਬਾਈ ਨਾਲ ਗੱਲਬਾਤ, ਤੋਰ ਕੇ ਤੁਹਾਨੂੰ ਦਿਖਾ ਦਿਆਂ, ਥਣ ਤੁਹਾਨੂੰ ਦਿਖਾ ਦਿਆਂ ਕੱਟਾਂ ਦੇ, ਠੀਕ ਹੈ। ਤੇ ਲਾਸਟ ਤੱਕ ਵੀਡੀਓ ਦੇਖਣੀ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਲੱਖੇ ਬਾਈ। ਵਧੀਆ ਬਾਈ, ਵਧੀਆ, ਕਿਰਪਾ ਮਾਲਕ ਦੀ।
ਤੇ ਆਪਣਾ ਐਡਰੈਸ ਬੋਲ ਦਈਏ।
ਨਾਮ ਸੁਖਵਿੰਦਰ ਸਿੰਘ ਆ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਠੀਕ ਹੈ ਜੀ,
ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, ਸੱਤ ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਠੀਕ ਹੈ। ਤੇ ਸੰਪਰਕ ਨੰਬਰ ਆਪਣਾ?
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹਾਂਜੀ, ਦੋ ਕੱਟੀਆਂ ਆਪਣੇ ਕੋਲ ਨਾ।
ਦੋ ਕੱਟੀਆਂ ਬਾਈ, ਆਹ ਤਾਂ ਪੰਜ ਕੁ ਮਹੀਨਿਆਂ ਦਾ ਬੱਚਾ, ਜਮਾ ਜੈਡ ਬਲੈਕ ਆ ਲੱਖੇ, ਕਿਤੇ ਇੱਕ ਚਿੱਟਾ ਵਾਲ ਵੀ ਨਹੀਂ ਹੈਗਾ ਬੱਚੇ ਦੇ।
ਹੂੰ ਹੂੰ ਲੈ ਪਹਿਲਾਂ ਪੂਛ ਹੀ ਦਿਖਾ ਦੀ। ਲੈ ਲੈ ਦੇਖੋ ਇੱਥੋਂ ਜਿਵੇਂ ਬਿਲਕੁਲ ਕਾਲੀ ਤੇ ਥਣ,
ਹਾਂ, ਥਣ ਚਾਰ ਹੀ ਬਾਈ, ਕੱਲੇ ਕੱਲੇ।
ਹੂੰ ਥਣ ਚਾਰ ਹਨਾ।
ਹਾਂ, ਸਾਰਾ ਮੂੰਹ ਮਾ ਦਿਖਾ ਦੇ, ਪੂਰੀ ਪਿਆਰੀ ਕੱਟੀ ਆ।
ਤੇ ਬਾਕੀ ਮੂੰਹ ਦਿਖਾ ਦੇ ਲੈ ਕਰਮ ਵਾਲੇ।
ਇਹ ਛੋਟੇ ਭਾ ਵਾਲੇ ਬੰਦਿਆਂ ਦੇ ਬਾਹਲੇ ਨੇ ਫੋਨ ਆਇਆ, ਮਗਰ ਵੀਡੀਓ ਪਾਈ ਸੀ ਆਪਾਂ ਵੀ ਬਾਈ ਕੋਈ ਛੋਟੇ ਭਾ ਦੀ, ਹਾਂ ਛੋਟਾ ਬੱਚਾ ਲੈ ਕੇ ਦਿਓ, ਕਿ ਵੀ ਇੱਕ ਬੱਚਾ ਪਾਇਆ ਸੀ ਆਪਾਂ, ਉਹਦੀ ਵਿਕ ਗਿਆ ਸੀ ਉਹ ਪੰਜ ਚਾਰ ਮਿੰਟਾਂ 'ਚ।
ਹੂੰ ਹਾਂ, ਉਹ ਛੋਟੇ ਬੱਚੇ ਸੀ ਆਪਣੇ ਕੋਲ ਹਨਾ। ਹਾਂ, ਤੋਰਦੀ ਮਾੜਾ ਆਪਾਂ। ਤੇ ਬਾਕੀ ਲੱਤਾਂ ਲੁੱਤਾਂ ਦੇ ਤੇ ਮਿੱਤਰੋ ਮਜ਼ਬੂਤ ਆ ਕੱਟੀ।
ਹਾਂ ਜੀ, ਲੈ ਮੈਂ ਕਿਹਾ ਇੱਕ ਨੰਬਰ ਬਾਈ, ਮਜ਼ਬੂਤ ਕੱਟੀ ਐ ਨਹੀਂ ਕੋਈ ਸਮਝ ਭਲੀ ਵੀ ਜਾਣ ਜੰਦ ਵਾਲੀ।
ਹਾਂ, ਕੋਈ ਐ ਨਹੀਂ ਵੀ ਆ ਵੀ ਗਿੱਟੇ ਗੋਡੇ ਭਿੜਦੇ ਨਾ।
ਨਾ ਨਾ, ਗਿੱਟੇ ਗੋਡੇ ਭਿੜਨ ਵਾਲਾ ਕੰਮ ਨਹੀਂ ਹੈਗਾ।
ਇਹਦਾ ਬਸ ਦੁੱਧ ਚੋਂਦਾ ਬੱਚਾ ਹੀ ਆ ਪੰਜ ਛੇ ਮਹੀਨੇ ਦਾ ਬਸ ਨਾ, ਮੈਂ ਪੰਜ ਦਾ ਹੋਵੇ ਛੇ ਦਾ ਹੋਵੇ ਨਾ।
ਛੇ ਮਹੀਨਿਆਂ ਦਾ ਬੱਚਾ ਬਾਈ। ਹਾਂ, ਕੱਖ ਪੱਠੇ ਫੁੱਲ ਖਾਂਦੀ ਆ ਬਾਈ, ਫੀਡ ਫੂਡ ਖਾਂਦੀ ਆ।
ਹੂੰ ਬੱਚਾ ਸੋਹਣਾ ਹੈ। ਠੀਕ ਹੈ ਜੀ। ਲੈ ਛੋਟਾ ਜਿਹਾ ਬੱਚਾ ਹੀ ਤੋਰੀ ਜਾਂਦਾ ਤੇ ਠੰਡੀ ਸੀਲ ਪੂਰੀ, ਨਹੀਂ ਤਾਂ ਐਡੀ ਕੱਟੀ ਖਿੱਚ ਕੇ ਭੱਜ ਜਾਂਦੀ ਹੈ ਨਾ।
ਹਾਂ,
ਹੂੰ ਚੰਗੀ ਹੈ ਕੱਟੀ ਯਾਰ। ਠੀਕ ਹੈ। ਤੇ ਕਿੰਨੇ ਰੁਪਏ ਚ ਦੇਂਗੇ ਫਿਰ ਸੁਖਵਿੰਦਰ ਕੱਟੀ ਆਪਾਂ?
ਇਹ ਅੱਠ ਹਜ਼ਾਰ ਦਾ ਬੱਚਾ ਦੇ ਦਾਂਗੇ ਲੱਖੇ,
ਕੋਈ ਗੁੰਜਾਇਸ਼ ਵਿੱਚੋਂ
ਬਾ ਮਾੜੀ ਮੋਟੀ ਹੋ ਜੂਗੀ ਲੱਖੇ, ਬਾਹਲੀ ਤਾਂ ਹੋਣੀ ਨਹੀਂ। ਫਿਰ ਤੈਨੂੰ ਪਤਾ ਪੰਜ ਸੱਤ ਹਜ਼ਾਰ ਤੋਂ ਘੱਟ ਤਾਂ ਮੇਮਣਾ ਵੀ ਨਹੀਂ ਮਿਲਦਾ ਬਾਈ।
ਕਾਰੀ ਕਾਰੀ ਦੇ ਕਾਰੀ ਦੇ ਕਿੰਨੀ ਗੁੰਜਾਇਸ਼ ਕਰਨੀ ਮਾੜੀ ਮੋਟੀ ਵਿੱਚ ਹੋਰ ਥੋੜੀ ਘਣੀ ਕਰ
ਪੰਜ ਸੌ ਛੱਡ ਦਿਆਂਗੇ, ਚੱਲ ਜਾ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ ਪਝੱਤਰ ਸੌ ਦੀ ਕੱਟੀ ਦੇ ਦਿਆਂਗੇ।
ਛੋੜ ਵਾਲਾ ਮੌਕੇ ਤੇ ਹੋਰ ਹੋ ਜਾਊਗਾ।
ਹਾਂ, ਬਸ ਸੌ ਪੰਜਾਹ ਵਾਲਾ ਹੋ ਜੂ, ਬਾਹਲਾ ਨਹੀਂ ਹੋਣਾ।
ਠੀਕ ਹੈ, ਠੀਕ ਹੈ।
ਹਾਂ, ਬੱਚਾ ਬਹੁਤ ਚੰਗਾ ਬਾਈ।
ਲੈ ਬੱਚਾ ਮਿੱਤਰੋ ਸੋਹਣਾ ਹੈਗਾ। ਹਾਂ ਬੱਚਾ ਸੋਹਣਾ ਇਹ ਕੋਈ ਸ਼ੱਕ ਨਹੀਂ ਗੀ।
ਹਾਂ,
ਤੇ ਹੁਣ ਆਈ ਆਪਣੇ ਕੋਲ ਦੋ ਨੰਬਰ ਕੱਟੀ ਹੈ ਨਾ।
ਇਹ ਬਾਈ ਦੰਦੋ ਖੀਰੀ ਆ, ਡੇਢ ਕੁ ਸਾਲ ਦੀ ਮੰਨ ਲਾ।
ਹਾਂ ਹੂੰ ਪੁੱਠਾ ਪੱਠਾ ਚੰਗਾ ਕੱਟੀ ਦਾ ਨਾ ਬਾਈ।
ਹਾਂ, ਪਿੱਠ ਪੁੜਾ ਸਾਰਾ ਚੰਗਾ ਬਾਈ, ਦਿਖਾ ਦੇ ਪਿੱਛੋਂ, ਖੜਨੀ ਖੁੜਨੀ ਕੱਟੀ ਦੀ।
ਹੂੰ ਆਹ ਚੀਜ਼ ਦੇਖੋ, ਬਿਲਕੁਲ ਬਿਲਕੁਲ ਝੋਲੀ ਪੂਰੀ ਚੰਗੀ ਆ।
ਥਣ ਚਾਰ ਹੀ ਆ, ਥਣ ਦਿਖਾ ਦੇ, ਝੋਲੀ ਦਿਖਾ ਦੇ, ਪੂਰੀ ਚੰਗੀ ਝੋਲੀ ਆ,
ਹੂੰ ਤੇ ਇੱਥੋਂ ਤੁਹਾਨੂੰ ਆਪਾਂ ਨੇੜੇ ਹੋ ਨਾ ਕੱਟੀ ਸਿੰਗ ਤੋਂ ਦਿਖਾਉਣਾ। ਲੈ ਇੱਥੋਂ ਹੂੰ ਸਿੰਗ ਵੀ ਨਾਲ ਨਾਲ ਮੋੜਦੀ ਹੁੰਦੀ ਨਾ।
ਚਾਰੂ ਚੂਰੂ ਫੁੱਲ ਆ ਬਾਈ। ਹਾਂ, ਸਿੰਘ ਮੋੜੀ ਜਾਂਦੀ ਆ।
ਲੈ ਕਢਾ ਦੇ ਫਿਰ ਸੁਖਵਿੰਦਰ ਇਹਦਾ ਵੀ ਗੇੜਾ ਬਾਈ ਫਿਰ।
ਹੋਰ ਮੈਂ ਜਵਾਕਾਂ ਦਾ ਹੀ ਆ ਬਾਈ, ਕਹਿੰਦੇ ਇਹਨਾਂ ਕੁਛ ਨਰਮਾ ਨਾ ਕੱਟੀਆਂ।
ਜਵਾਕਾਂ ਨੂੰ ਬੜਾ ਸ਼ੌਂਕ ਹੈ ਤੇਰਾ ਨਾ। ਨਹੀਂ ਬਾਕੀ ਬੱਚਿਆਂ ਲੱਗਣ ਤੇ ਆ। ਆਪਾਂ ਕਹਿੰਦੇ ਜਵਾਕ ਵਿਗੜ ਗਏ, ਉਹ ਵਿਗੜ ਤਾਂ ਗਏ ਜਦੋਂ ਪਿਓ ਦਾ ਖੇਤ, ਹਾਂ ਵਿਹਲਾ ਰਹਿੰਦਾ, ਆਪਾਂ ਉਹਨੂੰ ਕੰਮ ਤੇ ਨਹੀਂ ਲਾਉਂਦੇ ਨਾ।
ਹਾਂ ਹਾਂ, ਵਿਹਲਾ ਰਹਿੰਦਾ ਜਵਾਕ ਬਾਈ। ਹਾਂ,
ਹਾਂ ਤੇ ਦੇਖੋ ਕੱਟੀ ਦੀ ਲੰਬਾਈ ਲੰਬੂਈ ਕੱਦ ਕਾਠ ਪੂਰੀ ਸੋਹਣੀ ਕੱਟੀ ਆ ਰਾਤ ਮੰਨ ਕੇ ਚੱਲੋ।
ਮੋੜ ਲਿਆ ਪੁੱਤ, ਪੂਰੀ ਸੋਹਣੀ ਬਈ, ਪਾਲਣ ਵਾਲੀ ਕੱਟੀ ਆ, ਕੋਈ ਐ ਨਹੀਂ ਹੈਗੀ ਕੋਈ ਮੋਹਰਾ ਚ ਪੈਂਦੀ ਆ ਬਈ, ਇਕੱਲੀ ਪੂਛ ਜਿੰਨੀ ਕੀ ਚਾਹੀਦੀ ਉਨੀ ਕੀ ਚਿੱਟੀ ਆ ਤਿੰਨ ਉਂਗਲਾਂ ਦੀ।
ਹਾਂ ਪਾ ਇਹ ਚ ਦੇਖੋ ਇਹ ਨਹੀਂ ਹੈ ਆਪਾਂ ਬਸ ਸਾਰੇ ਤਿੰਨ ਕੁ ਇੰਚ ਮਸਾਂ ਹੀ ਹੋਊ ਨਾ।
ਲੈ ਹਾਂ, ਮਸਾਂ ਲੈ, ਤਿੰਨ ਇੰਚ ਵੀ ਹੈ ਨਹੀਂ ਗੀ।
ਹਾਂ ਤਿੰਨ ਕੀ ਉਹੀ ਤੇ ਉਂਗਲ ਉਂਗਲ ਜਿੰਨੂੰ ਹੀ ਆ ਮਸਾਂ।
ਹਾਂ,
ਹਾਂ ਤੇ ਬਾਕੀ ਦੇਖੋ ਇਹ ਨਹੀਂ ਹੈ ਕੋਈ, ਇਹ ਨਹੀਂ ਬਾਈ ਨੇ ਕਿਹਾ ਵੀ ਵੀਹ ਕਿਲੋ ਵਾਲੀ ਹੈ, ਸੋਲਾਂ ਵਾਲੀ ਹੈ, ਕੋਈ ਫਲਾਣੇ ਸੀਮਣ ਦੀ ਆ।
ਕੋਈ ਨਹੀਂ ਬਾਈ, ਨਾ ਪਤਾ ਨਾ ਆਪਾਂ ਕਹਿਣਾ ਐਵੇਂ ਲੱਖੇ ਗੱਪਾਂ।
ਹਾਂ
ਹੁਣ ਇਹਨੂੰ ਕਹਿੰਦੇ ਪਏ ਉਨੱਤੀ ਦੇ ਫਲਾਨੇ ਦੇ, ਫਾਇਦਾ ਕੀ ਆ ਜਦੋਂ ਹੈ ਹੀ ਨਹੀਂ, ਸਾਰੀ ਕਾਲੀ ਕਿ ਚਿੱਟਾ ਪੂਛ ਦੀ ਵਾਲ ਵੀ ਹੈ ਨਹੀਂ ਕਿਤੇ ਬਾਈ।
ਕਾਲੀ ਆ, ਹਾਂ ਕਹਿ ਦਿੰਦੇ ਬਿਲਕੁਲ ਬਿਲਕੁਲ, ਕਹਿਣ ਦਾ ਕੋਈ ਫਾਇਦਾ ਨਹੀਂ ਨਾ।
ਹੈਂ ਹਾਂ, ਉਹ ਐਂ ਆ ਵੀ ਬਸ ਮਹਿੰਗਾ ਚੰਗੀਆਂ ਬਾਈ, ਜਿਹੜੀ ਗੱਲ ਆ।
ਤੇ ਹਾਂ ਪਰ ਕੱਟਿਆਂ ਸੋਹਣਾ ਦੇਖਣ ਚ ਸੋਹਣੀਆਂ ਨੇ।
ਹਾਂ, ਸੋਹਣੀਆਂ ਨਿਰਖ ਪਰਖ ਲਾ ਕਰ ਲਿਆ ਅਗਲਾ ਉਹਦਾ।
ਹਾਂ ਤੇ ਆਹ ਸੁਖਵਿੰਦਰ ਆਪਾਂ ਕੱਟੀ ਕਿੰਨੇ ਚ ਦੇਣੀ ਆ ਬਾਈ?
ਇਹ ਚੌਵੀ ਹਜ਼ਾਰ ਦੀ ਦੇ ਦਾਂਗੇ ਲੱਖੇ।
ਕੋਈ ਮਾਨਤਾ ਨਾ ਕਿੰਨਾ ਕੁ ਕਰ, ਹਜ਼ਾਰ ਕਰ ਦੋ।
ਕਰ ਦਿਆਂਗੇ ਯਾਰ, ਪੰਜ ਸੌ ਕਰ ਦਿਆਂਗੇ, ਹਜ਼ਾਰ ਕਰ ਦਿਆਂਗੇ ਯਾਰ ਕਹਿਣ ਤੇ ਬਸ।
ਤੇਈ ਮੁੱਲ ਕਰਤਾ, ਤੇਈ ਚੋਂ ਗੁੰਜਾਇਸ਼ ਹੋਰ ਹੋ ਜੂਗੀ।
ਹਾਂ ਹਾਂ, ਬਸ ਮਾੜਾ ਮੋਟਾ ਹੋ ਜਾਊਗਾ।
ਠੀਕ ਹੈ, ਠੀਕ ਹੈ। ਲੈ ਕੱਟੀ ਸਾਨੂੰ ਝੋਲੀ ਝੋਲੀ ਤੁਹਾਨੂੰ ਦੁਬਾਰਾ ਫੇਰ ਦਿਖਾ ਮੈਂ।
ਹਾਂ, ਥਣ ਥੁਣ ਦੁਬਾਰੇ ਫੇਰ ਦਿਖਾ ਦੇ।
ਦੋ ਕੱਟਾਂ ਵੀਰ ਕੋਲੇ, ਸੋਹਣੇ ਰੰਗ ਬੰਨ ਦਾ, ਦੇਖੋ ਯਾਰ ਚੰਗੀ ਆ ਕੱਟੀ ਵੀ। ਠੀਕ ਹੈ, ਤੇ ਇੱਥੋਂ ਨਿਗਾਹ ਮਾਰ ਲਿਓ। ਪਿੰਡ ਬਾਈ ਦਾ ਗਿਆ ਜੌਂਦ, ਤਹਿਸੀਲ ਨੂੰ ਫੂਲ ਲੱਗੀ ਤੇ ਜ਼ਿਲ੍ਹਾ ਲੱਗ ਗਿਆ ਮਿੱਤਰੋ ਬਠਿੰਡਾ। ਬਾਈ ਸੰਪਰਕ ਨੰਬਰ ਇੱਕ ਵਾਰੀ ਫੇਰ ਬੋਲੀ।
ਛਿਹੱਤਰ ਨੌ ਸੌ ਪੈਂਹਠ ਬਾਈ, ਜ਼ੀਰੋ ਉਨੱਤੀ ਪੱਚੀ।
ਠੀਕ ਹੈ, ਇਹ ਬਾਈ ਦਾ ਸੰਪਰਕ ਨੰਬਰ ਹੈ। ਜੇ ਭਰਾ ਨੇ ਜੋੜਾ ਲੈ ਕੇ ਆਉਣਾ ਹੋਇਆ ਫਿਰ ਉਹ ਜਿਹਾ ਮਾਨ ਤਾਂ ਥੋੜਾ ਵੱਧ ਕਰ ਪੰਜ ਚਾਰ ਸੌ ਵੱਧ ਹੋ ਜਾਣਾ।
ਕਰ ਦਿਆਂਗੇ ਬਾਈ, ਹੋ ਜਾ ਕਰ ਦਿਆਂਗੇ।
ਠੀਕ ਹੈ ਵੀਰੇ, ਧੰਨਵਾਦ ਜੀ।